ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਸੁਖਵਿੰਦਰ ਸਿੰਘ ਅਟਵਾਲ। ਇਸ ਵਕਤ ਅਸੀਂ ਉਸ ਸਬ ਡਿਵੀਜ਼ਨਲ ਕੰਪਲੈਕਸ ਦੇ ਵਿੱਚ ਖੜੇ ਹਾਂ ਜਿਸ ਦਾ ਕਿ ਕੁਝ ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਦਘਾਟਨ ਕਰਕੇ ਗਏ ਨੇ। ਸੋ ਅੱਜ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਜੀ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਉਹਨਾਂ ਦਾ ਕੀ ਕਹਿਣਾ। ਦੂਜੇ ਪਾਸੇ ਸਾਬਕਾ ਵਿਧਾਇਕ ਇਕਬਾਲ ਸਿੰਘ ਝੁੰਦਾ ਵੱਲੋਂ ਮੁੱਖ ਮੰਤਰੀ ਦੀ ਫੇਰੀ ਨੂੰ ਲੈ ਕੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਗਈ ਆ। ਸੋ ਉਸ ਵੀਡੀਓ ਦੇ ਸੰਬੰਧੀ ਵੀ ਜਦੋਂ ਹਲਕਾ ਵਿਧਾਇਕ ਨਾਲ ਗੱਲਬਾਤ ਕਰੀ ਤਾਂ ਉਹਨਾਂ ਨੇ ਆਪਣੇ ਲਹਿਜ਼ੇ ਦੇ ਵਿੱਚ ਉਸ ਦਾ ਵੀ ਜਵਾਬ ਦਿੱਤਾ। ਸਰ, ਪੰਜਾਬ ਦੇ ਸੀਐਮ ਪਿਛਲੇ ਦਿਨੀ ਆਪਣੇ ਅਮਰਗੜ੍ਹ ਆ ਕੇ ਗਏ ਨੇ, ਕਿਵੇਂ ਤੁਸੀਂ ਸੋਸ਼ਲ ਮੀਡੀਆ ਤੇ ਵੀ ਕੁਝ ਉਹਦੇ ਤੇ ਗੱਲਬਾਤ ਕੀਤੀ, ਕੀ ਕਹਿਣਾ ਚਾਹੁੰਦੇ?
ਮੈਂ ਤਾਂ ਤੁਹਾਨੂੰ ਹੀ ਬੇਨਤੀ ਕਰਨੀ ਚਾਹੁੰਦਾ ਪ੍ਰੈਸ ਨੂੰ ਕਿ ਤੁਸੀਂ ਇਸ ਚੀਜ਼ ਨੂੰ ਉਜਾਗਰ ਕਰੋ ਕਿ ਮੇਰਾ ਖਿਆਲ ਹੈ ਪਹਿਲੀ ਵਾਰੀ ਹੋਇਆ ਹੋਣਾ ਕਿ ਮੁੱਖ ਮੰਤਰੀ ਕਿਸੇ ਹਲਕੇ 'ਚ ਰੈਲੀ ਨੂੰ ਸੰਬੋਧਨ ਕਰਕੇ ਗਏ ਹੋਣ ਔਰ ਇੱਕ ਵੀ ਮੰਗ ਕੋਈ ਇਲਾਕੇ ਦੀ ਜਾਂ ਹਲਕੇ ਦਾ ਐਲਾਨ ਨਾ ਕਰਕੇ ਗਏ ਹੋਣ। ਔਰ ਜਦੋਂ ਉਹ ਬੋਲ ਰਹੇ ਸੀਗੇ, ਬੋਲ ਕੇ ਉਹਨਾਂ ਨੇ ਭਾਸ਼ਣ ਸਮਾਪਤ ਕੀਤਾ, ਮੈਂ ਸਾਰਾ ਭਾਸ਼ਣ ਉਹਨਾਂ ਦਾ ਸੁਣਿਆ, ਐਮ ਐਲ ਏ ਸਾਹਿਬ ਦਾ ਵੀ ਸੁਣਿਆ, ਔਰ ਉਹਨਾਂ ਨੇ ਕੋਸ਼ਿਸ਼ ਕੀਤੀ ਉਹਨਾਂ ਦੇ ਕੰਨ 'ਚ ਕੋਈ ਗੱਲ ਕਹਿਣ ਦੀ ਵੀ, ਤੁਸੀਂ ਵੀ ਦੇਖਿਆ ਹੋਊਗਾ, ਪਰੰਤੂ ਉਹਨਾਂ ਨੇ ਕੋਈ ਵੀ ਹੁੰਗਾਰਾ ਕਿਸੇ ਗੱਲ ਨੂੰ ਭਰਿਆ ਨਹੀਂ ਔਰ ਕੋਈ ਵੀ ਸਾਡੀ ਵੱਡੀ ਮੰਗ ਅਮਰਗੜ੍ਹ ਹਲਕੇ ਦੀ, ਇਲਾਕੇ ਦੀ ਕੋਈ ਵੀ ਪੂਰੀ ਨਹੀਂ ਹੋਈ, ਚਾਹੇ ਉਹ ਐਜੂਕੇਸ਼ਨ ਦੀ ਗੱਲ ਸੀ, ਚਾਹੇ ਹੈਲਥ ਦੀ ਗੱਲ ਸੀ। ਹੁਣ ਜਿਵੇਂ ਦੋ ਸਬ ਡਿਵੀਜ਼ਨਾਂ ਨੇ ਸਾਡੀਆਂ, ਅਹਿਮਦਗੜ੍ਹ ਅਤੇ ਅਮਰਗੜ੍ਹ, ਜਦੋਂ ਇੱਕ ਸਬ ਡਿਵੀਜ਼ਨ ਬਣ ਜਾਂਦੀ ਹੈ ਤਾਂ ਜਿਹੜਾ ਹੌਸਪੀਟਲ ਹੁੰਦਾ ਉਸ ਇਲਾਕੇ ਦਾ, ਉਹਨੂੰ ਸਬ ਡਿਵੀਜ਼ਨ ਪੱਧਰ ਦਾ ਦਰਜਾ ਆਟੋਮੈਟਿਕਲੀ ਮਿਲਣਾ ਚਾਹੀਦਾ ਸਬ ਡਿਵੀਜ਼ਨ ਬਣਨ ਤੋਂ ਬਾਅਦ। ਔਰ ਦੋਨਾਂ ਸਬ ਡਿਵੀਜ਼ਨਾਂ 'ਚ ਕਿਸੇ ਵੀ ਹੌਸਪੀਟਲ ਨੂੰ ਹਜੇ ਤੱਕ ਸਬ ਡਿਵੀਜ਼ਨ ਦਾ ਦਰਜਾ ਨਹੀਂ ਮਿਲਿਆ। ਜਦੋਂ ਦਰਜਾ ਮਿਲ ਜਾਂਦਾ, ਉਹਦੇ ਨਾਲ ਬੈੱਡ ਬੈੱਡ ਵੱਧ ਜਾਂਦੇ ਨੇ, ਡਾਕਟਰਾਂ ਦੀ ਨਫਰੀ ਵੱਧ ਜਾਂਦੀ ਹੈ, ਐਮਰਜੈਂਸੀ ਪ੍ਰੋਪਰ ਚੱਲਣ ਲੱਗ ਜਾਂਦੀ ਹੈ, ਤਾਂ ਬਹੁਤ ਵੱਡੀਆਂ ਸਹੂਲਤਾਂ ਮਿਲ ਜਾਂਦੀਆਂ ਨੇ। ਸੋ ਇਹ ਚੀਜ਼ਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਸੀ, ਉਹ ਬਿਲਕੁਲ ਨਹੀਂ ਉਹ ਕਰਵਾ ਸਕੇ। ਕੋਈ ਐਜੂਕੇਸ਼ਨ ਦੀ, ਕੋਈ ਡਿਵੈਲਪਮੈਂਟ ਦੀ, ਅਮਰਗੜ੍ਹ ਆਪਾਂ ਖੜ੍ਹੇ ਹਾਂ, ਬਾਈਪਾਸ ਦੀ ਗੱਲ ਸੀ, ਕੋਈ ਇੱਕ ਵੀ ਮੰਗ ਆ ਜਿਹੜੀ ਅਮਰਗੜ੍ਹ ਦੀ ਪੂਰੀ ਨਹੀਂ ਹੋਈ। ਉਹੀ ਟੀਚਰਾਂ, ਉਹੀ ਗੱਲਾਂ ਬਾਤਾਂ ਕਰਕੇ ਉਹ ਮੁੜ ਗਏ। ਸੋ ਮੈਂ ਸਮਝਦਾ ਇਹ ਇਹਦੇ 'ਚ ਇਹਨਾਂ ਦੇ ਇੱਥੇ ਆਗੂ ਨੇ ਜਿਹੜੇ, ਜਿਨ੍ਹਾਂ ਨੇ ਇਹ ਚੀਜ਼ਾਂ ਰੱਖਣੀਆਂ ਸੀ ਉਹਨਾਂ ਮੂਹਰੇ, ਉਹਨਾਂ ਨੂੰ ਪਹਿਲਾਂ ਬਹਿ ਕੇ ਡਿਸਕਸ ਕਰਨੀ ਚਾਹੀਦੀਆਂ ਸੀ ਦੋ ਦਿਨ ਪਹਿਲਾਂ ਮੁੱਖ ਮੰਤਰੀ ਨਾਲ ਸਾਰੇ ਮਸਲੇ, ਤਾਂ ਫਿਰ ਉਹ ਉਹਨਾਂ 'ਤੇ ਪਲਾਨ ਕਰਕੇ ਉਹਨਾਂ ਨੂੰ ਇੱਥੇ ਐਲਾਨ ਕਰਵਾਉਂਦੇ। ਮੈਂ ਸਮਝਦਾ ਉਹਨਾਂ ਦੀ ਮੈਨੇਜਮੈਂਟ, ਉਹਨਾਂ ਦੇ ਕੰਮ ਕਰਨ ਦੇ ਤਰੀਕਾ ਵੀ ਫੇਲ ਹੋਇਆ ਔਰ ਮੁੱਖ ਮੰਤਰੀ ਸਾਹਿਬ ਨੇ ਵੀ ਸਾਡੇ ਹਲਕੇ ਨੂੰ ਇਗਨੋਰ ਕੀਤਾ। ਇਹਦੀ ਅਸੀਂ ਨਿੰਦਿਆ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਅਮਰਗੜ੍ਹ ਹਲਕੇ ਦੇ ਜਿਹੜਾ ਵਿਕਾਸ ਕਾਰਜ ਲਟਕੇ ਹੋਏ ਨੇ, ਉਹਨਾਂ ਵੱਲ ਧਿਆਨ ਦੇ ਕੇ ਉਹਨਾਂ ਨੂੰ ਪੂਰੇ ਕਰਨ।
ਅਤੇ ਮੈਨੂੰ ਇੱਕ ਗੱਲ ਦਾ ਬੜਾ ਅਫਸੋਸ ਆ ਵੀ ਬਹੁਤ ਸਾਰੇ ਸੱਜਣ ਇੱਦਾਂ ਵੀ ਸੋਚਦੇ ਨੇ ਵੀ ਬਹੁਤ ਕੋਈ ਇੱਦਾਂ ਦੀ ਜਿਹੜੀ ਚੀਜ਼ ਪ੍ਰੈਕਟੀਕਲੀ ਲੋਕਾਂ ਦੇ ਹਿੱਤ 'ਚ ਹੁੰਦੀ ਆ, ਉਹ ਸਾਰੀਆਂ ਐਮ ਐਲ ਏ ਗੱਜਣ ਮਾਜਰਾ ਹਲਕੇ ਦੀਆਂ ਕਰ ਰਿਹਾ। ਜਿਹੜੇ ਹਵਾਈ ਕਿਲ੍ਹੇ ਦੂਜੀਆਂ ਪਾਰਟੀਆਂ ਵਾਲੇ ਬਣਾਉਂਦੇ ਨੇ, ਇੱਦਾਂ ਦੀਆਂ ਗੱਲਾਂ ਕਰਦੇ ਹੁੰਦੇ ਨੇ, ਮੈਂ ਸਮਝਦਾ ਵੀ ਉਹ ਮਨਾਰੀ ਲਾਲ ਵਾਲੇ ਸੁਪਨੇ ਦੇਖਣੇ ਛੱਡ ਦੇਣ।
ਉਹਨਾਂ ਦੀਆਂ ਗੱਲਾਂ 'ਤੇ ਲੋਕਾਂ ਨੂੰ ਕੋਈ ਵਿਸ਼ਵਾਸ ਨਹੀਂ। ਦਸ ਦਸ ਸਾਲ, ਪੰਦਰਾਂ ਪੰਦਰਾਂ ਸਾਲ ਪਾਰਟੀਆਂ ਨੇ, ਵੀਹ ਵੀਹ ਸਾਲ ਲਗਾਤਾਰ ਜਿਹੜੀਆਂ ਨੇ ਕਾਂਗਰਸ ਅਕਾਲੀਆਂ ਨੇ ਰਾਜ ਕਰਿਆ, ਅਤੇ ਉਹ ਮੈਨੂੰ ਆਪਣੀ ਕਿਸੇ ਇੱਕ ਪ੍ਰਾਪਤੀ ਨਾਲ ਵੀ ਜੋੜ ਕੇ ਦੇਖ ਲੈਣ ਵੀ ਆਪਣੇ ਹਲਕੇ 'ਚ ਮੈਨੂੰ ਵਿਸ਼ਵਾਸ ਆ ਵੀ ਮੈਂ ਗਿਣਿਆ ਦੂੰਗਾ, ਮੇਰਾ ਰਿਪੋਰਟ ਕਾਰਡ ਆਊਗਾ। ਤੁਹਾਡੇ ਵਾਂਗ ਕਿਸੇ ਵਾਂਗ ਇਹ ਨਹੀਂ ਹੈਗਾ ਵੀ ਸਾਡੇ ਕਿਸੇ ਕੰਮ ਨੂੰ ਲੋਕ ਨਹੀਂ ਜਾਣਦੇ। ਇਕੱਲੇ ਇਕੱਲੇ ਪਿੰਡ ਦੇ ਰਿਪੋਰਟ ਕਾਰਡ ਆਉਣਗੇ, ਉਹਦੇ ਵਿੱਚ ਤੁਹਾਨੂੰ ਵਿਦ ਫਿਗਰਾਂ, ਵਿਦ ਨਕਸ਼ੇ ਸਾਰੀ ਚੀਜ਼ ਕਲੀਅਰ ਹੋ ਜੂਗੀ। ਅਤੇ ਮੈਨੂੰ ਲੱਗਦਾ ਵੀ ਲੋਕਾਂ ਦੀ ਸਹੂਲਤ ਵਾਲਾ ਕੋਈ ਇੱਦਾਂ ਦਾ ਕੰਮ ਨਹੀਂ ਹੈਗਾ ਜਿਹੜਾ ਜਨਤਕ ਹਿੱਤ ਦੇ ਖਾਤਰ ਸਰਕਾਰ ਵੱਲੋਂ ਕਰਨ ਦੇ ਯੋਗ ਹੁੰਦਾ। ਕਈ ਇੱਦਾਂ ਹੁੰਦਾ ਵੀ ਅਗਲਾ ਕਹਿੰਦਾ ਜੀ ਇੱਥੇ ਰੇਲਵੇ ਪਲੇਟਫਾਰਮ ਬਣਾ ਦਿਓ, ਹਵਾਈ ਅੱਡਾ ਬਣਾ ਦਿਓ। ਉਹ ਇੰਨਾ ਝੂਠ ਅਸੀਂ ਤਾਂ ਨਹੀਂ ਬੋਲ ਸਕਦੇ। ਉਹ ਠੀਕ ਆ ਵੀ ਪਹਿਲੀਆਂ ਸਰਕਾਰਾਂ ਵਾਲੇ ਬੋਲਦੇ ਰਹੇ ਨੇ ਵੀ ਅਸੀਂ ਇਹੋ ਜਿਹੀਆਂ ਸੜਕਾਂ ਬਣਾਵਾਂਗੇ ਜਿਹਨਾਂ 'ਤੇ ਬੰਬ ਸੁੱਟ ਦਿਓ ਟੁੱਟਦੀਆਂ ਨਹੀਂ। ਇਹ ਆਮ ਆਦਮੀ ਪਾਰਟੀ ਆ, ਪ੍ਰੈਕਟੀਕਲ ਕੰਮ ਕਰਦੀ ਆ, ਗੱਪ ਨਹੀਂ ਮਾਰਦੀ। ਅਤੇ ਇਹੋ ਜਿਹੇ ਕੰਮ ਮੈਂ ਤੁਹਾਨੂੰ ਸੈਂਕੜੇ ਗਿਣਾ ਦੇਣਾ ਜਿਹੜੇ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਦੇ ਨੇ। ਮੈਂ ਇੱਥੋਂ ਦੇ ਜਿਹੜੇ ਪਹਿਲਾਂ ਪਾਰਟੀਆਂ ਦੇ ਮੁਖੀ ਰਹੇ ਨੇ ਉਹਨਾਂ ਨੂੰ ਕਹੂੰਗਾ ਵੀ ਜਿਹੜਾ ਬਨਮੌਰੇ ਤੋਂ ਭਸੌੜ ਮਾਈਨਰ ਆ, ਉਹ ਸੱਤਰ ਸਾਲਾਂ ਦੀ ਅਕਵਾਇਰ ਕਰੀ ਵੀ ਤੀ ਜ਼ਮੀਨ, ਉੱਥੇ ਜਾ ਕੇ ਇੱਕ ਵਾਰ ਫੋਟੋ ਖਿਚਾਇਆ ਹੁਣ ਮੇਰੇ ਭਰਾ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜੂ ਕੀ ਹੋਇਆ। ਉਹ ਤੋਂ ਬਾਅਦ ਤੁਸੀਂ ਆਪਦੇ ਰਜਵਾਹੇ ਵੇਖਿਓ ਅਤੇ ਸਾਰੇ ਹੋ ਗਏ ਅਤੇ ਪੱਕੇ ਹੋ ਰਹੇ ਨੇ। ਮੈਂ ਸਮਝਦਾ ਵੀ ਬਹੁਤ ਸਾਰੇ ਵਿਰੋਧੀ ਧਿਰ ਵਾਲੇ ਵੀ ਸਾਨੂੰ ਸ਼ਾਬਾਸ਼ੀ ਦੇ ਰਹੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਅਤੇ ਕਈਆਂ ਦਾ ਹੁੰਦਾ ਸੁਭਾਅ ਵੀ ਮੈਂ ਕੁਝ ਨਾ ਕੁਝ ਆਲੋਚਨਾ ਕਰਨੀ ਆ, ਉਹਨਾਂ ਉਹਨਾਂ ਲਈ ਵੀ ਮੇਰਾ ਮੋਸਟ welcome, ਕਿਉਂਕਿ ਆਲੋਚਨਾ ਕਰਨ ਲਈ ਇਹ ਹੁੰਦੀ ਆ, ਵਿਰੋਧੀਆਂ ਨੂੰ ਫਰਜ਼ ਬਣਦਾ ਹੈਲਦੀ ਆਲੋਚਨਾ ਕਰਨ। ਬਹੁਤ ਬਹੁਤ ਧੰਨਵਾਦ, thank you.